ਘੁੰਮਣ ਭਾਈ ਜਦੋਂ ਆਵਾਜ਼ ਮਾਰਨੀ ਇਹਨਾਂ ਨੇ ਭਾਈ ਸਾਹਿਬ ਪਹਿਲਾਂ ਨਹੀਂ ਭੁੱਲਿਆ ਸਾਨੂੰ, ਅਸੀਂ ਕਿੱਥੋਂ ਲੱਭਾਂਗੇ? ਮਾਡਲ ਹਾਊਸ ਏਰੀਆ ਉਜੜ ਗਿਆ। ਜਦੋਂ ਇਹਨੇ ਆਵਾਜ਼ ਮਾਰਨੀ ਘੁੰਮਣ ਭਾਈ ਇੱਧਰ ਆ ਓਏ, ਮੈਂ ਜਨਾਬ ਆਇਆ, ਰੋਟੀ ਖਾ, ਚਾਹ ਪੀ। ਮੈਨੂੰ ਕਹਿੰਦਾ ਮੈਂ ਜਿੰਮ ਖੋਲਿਆ। ਕਿੱਥੇ ਜਨਾਬ? Model house. ਮੈਂ ਕਿਹਾ ਦਿਨ ਰਾਤ ਕੰਮ ਕੀਤਾ ਮੈਂ, ਤੇ ਛੋਟੇ ਭਾਜੀ ਉਦੋਂ ਹੈਗੇ ਸੀ ਘੁੰਮਣ ਭਾਈ ਦੇ, ਤੇ ਉਹ ਕਹਿੰਦਾ ਇਹਨੂੰ ਕਰੋ ਕੰਮ ਤੇ ਲਾਓ। ਮੈਨੂੰ ਕੰਮ ਤੇ ਲਾਇਆ, ਵੀਹ ਸਾਲ ਇਹਨਾਂ ਨੇ ਮੇਰੀ ਸੇਵਾ ਕੀਤੀ। ਮੈਂ ਪਿਛਲਾ ਨਹੀਂ ਭੁੱਲਿਆ। ਅੱਜ ਇਹ ਚਲਾ ਗਿਆ, ਭੋਗ ਦਾ ਅੰਤਿਮ ਆਖਰੀ ਯਾਤਰਾ ਸਰ ਰਹਿ ਗਈ ਹੈ। ਸਾਡੇ ਮੁਹੱਲੇ ਦਾ ਇੱਕ ਨੇਤਾ ਅਗਲੇ ਖਤਮ ਹੋ ਗਈ ਕਹਾਣੀ ਕਈ ਨਗਰ ਮਾਡਲ ਹਾਊਸ ਦੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਨੌਸ਼ਹਿਰਾ ਮੱਝਾ ਤੋਂ ਆਏ ਆ। ਸਾਡੇ ਵਾਸਤੇ ਬਹੁਤ ਬਹੁਤ ਵਧੀਆ ਮੁੰਡਾ ਸੀ। ਨੌਸ਼ਹਿਰੇ ਬਹੁਤ ਗਰੀਬਾਂ ਦੀ ਮਦਦ ਕਰਦਾ ਰਿਹਾ, ਜੇ ਲੋੜਵੰਦਾਂ ਨੂੰ ਲੋੜ ਚੀਜ਼ਾਂ ਦਿੰਦਾ ਰਿਹਾ। ਇਹਨਾਂ ਦਾ ਪਿੰਡ ਸੇਖਵਾਂ ਲਾਗੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤਲਵੰਡੀ ਝੁੰਗਲਾਂ ਪਿੰਡ ਪੈਂਦਾ ਆ, ਤੇ ਉੱਥੋਂ ਦੀ ਬਹੁਤ ਗਰੀਬਾਂ ਦੀ ਮਦਦ ਕੀਤੀ ਇਹਨਾਂ ਨੇ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਤਾਂ ਲਗਾਤਾਰ ਜਿਹੜੇ ਲੋਕ ਨੇ ਦੱਸ ਰਹੇ ਨੇ Varinder Ghuman, ਕਿਉਂਕਿ ਜਿਹੜਾ ਇਨਸਾਨ ਚੰਗਾ ਹੁੰਦਾ ਹੈ, ਹਰ ਕੋਈ ਉਹਦੀ ਸਿਫਤ ਕਰਦਾ, ਉਸਦੇ ਗੁਣ ਗਾਉਂਦਾ। ਤਾਂ ਜੇ ਗੱਲ ਕਰੀਏ ਤਾਂ Varinder Ghuman ਨੇ ਐਸਾ ਪਿਆਰ ਸਭ ਦੇ ਨਾਲ ਖੱਟਿਆ ਸੀ ਕਿ ਉਹ ਸਭ ਦੇ ਹਰਮਨ ਪਿਆਰੇ ਸੀ। ਅੱਜ ਜਦੋਂ ਦੁਨੀਆ ਦੇ ਵਿੱਚੋਂ ਗਏ ਨੇ ਤਾਂ ਹਰ ਕੋਈ ਵਿਰਲਾਪ ਕਰ ਰਿਹਾ, ਚਾਹੇ ਉਹਨਾਂ ਦੇ ਰਿਸ਼ਤੇਦਾਰ ਹੋਣ, ਪਰਿਵਾਰਕ ਮੈਂਬਰ ਹੋਣ, ਚਾਹੇ ਕਰੀਬੀ ਹੋਣ, ਹਰ ਅੱਖ ਰੋ ਰਹੀ ਹੈ। ਤਾਂ ਅੱਜ Varinder Ghuman ਨੂੰ ਕਹਿ ਸਕਦੇ ਹਾਂ ਅੰਤਿਮ ਸ਼ਰਧਾਂਜਲੀ ਸਭ ਨੇ ਦੇਣੀ ਹੈ। ਨੌ ਅਕਤੂਬਰ ਦੀ ਜੇ ਗੱਲ ਕਰੀਏ ਤਾਂ ਉਸ ਦਿਨ Varinder Ghuman ਹਾਲਾਂਕਿ ਚੰਗੇ ਭਲੇ ਘਰੋਂ ਜਾਂਦੇ ਨੇ, ਪਰ ਕੁਝ ਐਸੇ ਹਾਲਾਤ ਬਣ ਜਾਂਦੇ ਨੇ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹਿੰਦੇ। ਤਾਂ ਲਗਾਤਾਰ Daily Post Punjabi ਦੇ ਜ਼ਰੀਏ ਤੁਹਾਨੂੰ ਅੰਤਿਮ ਅਰਦਾਸ ਦੀ ਅਪਡੇਟ ਦਿੰਦੇ ਰਵਾਂਗੇ। ਤਾਂ ਕੈਮਰਾਮੈਨ ਰਾਜਵੀਰ ਦੇ ਨਾਲ ਦੀਪ ਸੰਦੀਪ, Daily Post Punjabi. ਧੰਨਵਾਦ।
ਘੁੰਮਣ ਭਾਈ ਜਦੋਂ ਆਵਾਜ਼ ਮਾਰਨੀ ਇਹਨਾਂ ਨੇ ਭਾਈ ਸਾਹਿਬ ਪਹਿਲਾਂ ਨਹੀਂ ਭੁੱਲਿਆ ਸਾਨੂੰ, ਅਸੀਂ ਕਿੱਥੋਂ ਲੱਭਾਂਗੇ? ਮਾਡਲ ਹਾਊਸ ਏਰੀਆ ਉਜੜ ਗਿਆ। ਜਦੋਂ ਇਹਨੇ ਆਵਾਜ਼ ਮਾਰਨੀ ਘੁੰਮਣ ਭਾਈ ਇੱਧਰ ਆ ਓਏ, ਮੈਂ ਜਨਾਬ ਆਇਆ, ਰੋਟੀ ਖਾ, ਚਾਹ ਪੀ। ਮੈਨੂੰ ਕਹਿੰਦਾ ਮੈਂ ਜਿੰਮ ਖੋਲਿਆ। ਕਿੱਥੇ ਜਨਾਬ? Model house. ਮੈਂ ਕਿਹਾ ਦਿਨ ਰਾਤ ਕੰਮ ਕੀਤਾ ਮੈਂ, ਤੇ ਛੋਟੇ ਭਾਜੀ ਉਦੋਂ ਹੈਗੇ ਸੀ ਘੁੰਮਣ ਭਾਈ ਦੇ, ਤੇ ਉਹ ਕਹਿੰਦਾ ਇਹਨੂੰ ਕਰੋ ਕੰਮ ਤੇ ਲਾਓ। ਮੈਨੂੰ ਕੰਮ ਤੇ ਲਾਇਆ, ਵੀਹ ਸਾਲ ਇਹਨਾਂ ਨੇ ਮੇਰੀ ਸੇਵਾ ਕੀਤੀ। ਮੈਂ ਪਿਛਲਾ ਨਹੀਂ ਭੁੱਲਿਆ। ਅੱਜ ਇਹ ਚਲਾ ਗਿਆ, ਭੋਗ ਦਾ ਅੰਤਿਮ ਆਖਰੀ ਯਾਤਰਾ ਸਰ ਰਹਿ ਗਈ ਹੈ। ਸਾਡੇ ਮੁਹੱਲੇ ਦਾ ਇੱਕ ਨੇਤਾ ਅਗਲੇ ਖਤਮ ਹੋ ਗਈ ਕਹਾਣੀ ਕਈ ਨਗਰ ਮਾਡਲ ਹਾਊਸ ਦੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਨੌਸ਼ਹਿਰਾ ਮੱਝਾ ਤੋਂ ਆਏ ਆ। ਸਾਡੇ ਵਾਸਤੇ ਬਹੁਤ ਬਹੁਤ ਵਧੀਆ ਮੁੰਡਾ ਸੀ। ਨੌਸ਼ਹਿਰੇ ਬਹੁਤ ਗਰੀਬਾਂ ਦੀ ਮਦਦ ਕਰਦਾ ਰਿਹਾ, ਜੇ ਲੋੜਵੰਦਾਂ ਨੂੰ ਲੋੜ ਚੀਜ਼ਾਂ ਦਿੰਦਾ ਰਿਹਾ। ਇਹਨਾਂ ਦਾ ਪਿੰਡ ਸੇਖਵਾਂ ਲਾਗੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤਲਵੰਡੀ ਝੁੰਗਲਾਂ ਪਿੰਡ ਪੈਂਦਾ ਆ, ਤੇ ਉੱਥੋਂ ਦੀ ਬਹੁਤ ਗਰੀਬਾਂ ਦੀ ਮਦਦ ਕੀਤੀ ਇਹਨਾਂ ਨੇ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਤਾਂ ਲਗਾਤਾਰ ਜਿਹੜੇ ਲੋਕ ਨੇ ਦੱਸ ਰਹੇ ਨੇ ਵਰਿੰਦਰ ਘੁੰਮਣ, ਕਿਉਂਕਿ ਜਿਹੜਾ ਇਨਸਾਨ ਚੰਗਾ ਹੁੰਦਾ ਹੈ, ਹਰ ਕੋਈ ਉਹਦੀ ਸਿਫਤ ਕਰਦਾ, ਉਸਦੇ ਗੁਣ ਗਾਉਂਦਾ। ਤਾਂ ਜੇ ਗੱਲ ਕਰੀਏ ਤਾਂ ਵਰਿੰਦਰ ਘੁੰਮਣ ਨੇ ਐਸਾ ਪਿਆਰ ਸਭ ਦੇ ਨਾਲ ਖੱਟਿਆ ਸੀ ਕਿ ਉਹ ਸਭ ਦੇ ਹਰਮਨ ਪਿਆਰੇ ਸੀ। ਅੱਜ ਜਦੋਂ ਦੁਨੀਆ ਦੇ ਵਿੱਚੋਂ ਗਏ ਨੇ ਤਾਂ ਹਰ ਕੋਈ ਵਿਰਲਾਪ ਕਰ ਰਿਹਾ, ਚਾਹੇ ਉਹਨਾਂ ਦੇ ਰਿਸ਼ਤੇਦਾਰ ਹੋਣ, ਪਰਿਵਾਰਕ ਮੈਂਬਰ ਹੋਣ, ਚਾਹੇ ਕਰੀਬੀ ਹੋਣ, ਹਰ ਅੱਖ ਰੋ ਰਹੀ ਹੈ। ਤਾਂ ਅੱਜ ਵਰਿੰਦਰ ਘੁੰਮਣ ਨੂੰ ਕਹਿ ਸਕਦੇ ਹਾਂ ਅੰਤਿਮ ਸ਼ਰਧਾਂਜਲੀ ਸਭ ਨੇ ਦੇਣੀ ਹੈ। ਨੌਂ ਅਕਤੂਬਰ ਦੀ ਜੇ ਗੱਲ ਕਰੀਏ ਤਾਂ ਉਸ ਦਿਨ ਵਰਿੰਦਰ ਘੁੰਮਣ ਹਾਲਾਂਕਿ ਚੰਗੇ ਭਲੇ ਘਰੋਂ ਜਾਂਦੇ ਨੇ, ਪਰ ਕੁਝ ਐਸੇ ਹਾਲਾਤ ਬਣ ਜਾਂਦੇ ਨੇ ਕਿ ਉਸ ਦੁਨੀਆ ਦੇ ਵਿੱਚ ਨਹੀਂ ਰਹਿੰਦੇ। ਤਾਂ ਲਗਾਤਾਰ Daily Post Punjabi ਦੇ ਜ਼ਰੀਏ ਤੁਹਾਨੂੰ ਅੰਤਿਮ ਅਰਦਾਸ ਦੀ ਅਪਡੇਟ ਦਿੰਦੇ ਰਵਾਂਗੇ। ਤਾਂ ਕੈਮਰਾਮੈਨ ਰਾਜਵੀਰ ਦੇ ਨਾਲ ਦੀਪ ਸੰਦੀਪ, Daily Post Punjabi. ਧੰਨਵਾਦ।